ਇਸ ਠੰਡ ਦੇ ਮੌਸਮ ਵਿੱਚ ਜਿੱਥੇ ਨੌਜਵਾਨ ਵੀ ਬਾਹਰ ਨਿਕਲਣ ਤੋਂ ਕਤਰਾਉਂਦੇ ਹਨ, ਉਸ ਮੌਸਮ ਦੇ ਵਿੱਚ Batala ਰੇਲਵੇ ਸਟੇਸ਼ਨ ਤੇ ਪਿਛਲੇ ਕਰੀਬ 30 ਸਾਲਾਂ ਤੋਂ ਇੱਕ ਵਿਅਕਤੀ ਰੋਜ਼ਾਨਾ ਆਉਂਦਾ ਹੈ, ਜਿਸ ਦੇ ਹੱਥ ਦੇ ਵਿੱਚ ਇੱਕ ਥੈਲਾ ਅਤੇ ਉਸ ਦੀ ਜੇਬ ਦੇ ਵਿੱਚ ਇੱਕ ਛੋਟਾ ਸਪੀਕਰ ਹੁੰਦਾ ਹੈ, ਜਿਸ ਵਿੱਚ ਸਾਰਾ ਦਿਨ ਗੁਰਬਾਣੀ ਚੱਲਦੀ ਰਹਿੰਦੀ ਹੈ। ਉਹ ਸਟੇਸ਼ਨ ਤੇ ਪਹੁੰਚਦਾ ਹੈ ਤੇ ਦੀਵਾਰਾਂ ਤੇ ਰੱਖੇ ਛੋਟੇ-ਛੋਟੇ ਡੱਬਿਆਂ ਵਿੱਚ ਪਾਣੀ ਪਾਉਂਦਾ ਹੈ ਤੇ ਨਾਲ-ਨਾਲ ਸਟੇਸ਼ਨ ਦੀ ਸਾਰੀ ਦੀਵਾਰ ਤੇ ਚਾਵਲ ਅਤੇ ਬਾਜਰਾ ਰੱਖਦਾ ਜਾਂਦਾ ਹੈ। ਜਿੱਦਾਂ ਹੀ ਬਜ਼ੁਰਗ ਦਾਣਾ ਪਾਉਂਦਾ ਹੈ ਤਾਂ ਕਬੂਤਰ, ਤੋਤੇ, ਘੁੱਗੀਆਂ, ਕਾਂ, ਗਲੇਰੀਆਂ ਆਦਿ ਦਾਣਾ ਚੁਗਣ ਲਈ ਪਹੁੰਚ ਜਾਂਦੇ ਹਨ। ਜਦੋਂ ਇਸ ਬਜ਼ੁਰਗ ਨਾਲ ਸਾਡੀ ਟੀਮ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਸ ਬਜ਼ੁਰਗ ਨੇ ਦੱਸਿਆ ਕਿ ਉਹ ਰੇਲਵੇ ਵਿਭਾਗ ਵਿੱਚੋਂ ਸੇਵਾ ਮੁਕਤ ਹੋਏ ਨੇ ਤੇ ਪਿਛਲੇ 30 ਸਾਲ ਤੋਂ ਹੀ ਪੰਛੀਆਂ ਨੂੰ ਦਾਣਾ ਪਾਉਂਦੇ ਹਨ। ਉਹਨਾਂ ਦੱਸਿਆ ਕਿ ਜਦੋਂ ਕਿਤੇ ਉਹ ਸ਼ਹਿਰ ਤੋਂ ਬਾਹਰ ਜਾਂਦੇ ਹਨ ਤਾਂ ਇਹਨਾਂ ਪੰਛੀਆਂ ਨੂੰ ਦਾਣਾ ਪਾਉਣ ਤੋਂ ਬਾਅਦ ਹੀ ਫਿਰ ਬਾਹਰ ਜਾਂਦੇ ਹਨ। ਉਹਨਾਂ ਕਿਹਾ ਕਿ ਮੇਰੇ ਪਰਿਵਾਰ ਦੇ ਲੋਕ ਖੁਸ਼ ਹਨ, ਮੇਰੇ ਬੱਚੇ ਪੜ੍ਹੇ ਲਿਖੇ ਹਨ, ਮੈਨੂੰ ਕਦੀ ਪਰਿਵਾਰ ਵਿੱਚੋਂ ਕਿਸੇ ਨੇ ਵੀ ਇਸ ਕੰਮ ਤੋਂ ਨਹੀਂ ਰੋਕਿਆ। ਮੀਂਹ ਹੋਵੇ,ਹਨੇਰੀ ਹੋਵੇ, ਝੱਖੜ ਹੋਵੇ, ਮੌਸਮ ਕੋਈ ਵੀ ਹੋਵੇ, ਦਾਣਾ ਪਾਉਣ ਆਉਣਾ ਉਹਨਾਂ ਦੀ ਇੱਕ ਜ਼ਿੰਮੇਵਾਰੀ ਹੈ। ਰੇਲਵੇ ਵਿਭਾਗ ਵਿੱਚ ਨੌਕਰੀ ਕਰਦੇ ਸਮੇਂ ਪੰਛੀਆਂ ਨਾਲ ਅਜਿਹਾ ਦਿਲ ਮਿਲਿਆ ਕਿ ਅੱਜ ਇਸ ਬਜ਼ੁਰਗ ਨੂੰ 30 ਸਾਲ ਹੋ ਗਏ ਨੇ ਇਹਨਾਂ ਪੰਛੀਆਂ ਨੂੰ ਦਾਣਾ ਪਾਣੀ ਪਾਉਂਦੇ। ਬਜ਼ੁਰਗ ਨੇ ਦੱਸਿਆ ਕਿ ਉਦੋਂ ਤੱਕ ਉਹ ਆਪ ਖੁਦ ਖਾਣਾ ਨਹੀਂ ਖਾਂਦੇ ਜਦੋਂ ਤੱਕ ਉਹ ਇਹਨਾਂ ਪੰਛੀਆਂ ਨੂੰ ਦਾਣਾ ਪਾਣੀ ਪਾ ਕੇ ਨਹੀਂ ਜਾਂਦੇ। ਗੁਰਦਾਸਪੁਰ Batala ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਸਤਿਗੁਰ ਪਗ ਧੂੜ ਜਿਨਾ ਮੁਖ ਲਾਈ, ਤਿਨ ਕੂੜ ਤਿਆਗ ਹਰ ਲਿਵ ਲਾਈ।
ਮੈਂ ਜਲੂਸ ਨਿਕਲ ਜਾਣਾ ਯਾਰ, ਤੁਸੀਂ ਜਾਣਦੇ ਹੋ।
ਸਤਿਗੁਰ ਪਗ ਧੂੜ ਜਿਨਾ ਮੁਖ ਲਾਈ, ਤਿਨ ਕੂੜ ਤਿਆਗ ਹਰ ਲਿਵ ਲਾਈ।
ਮੈਂ ਜਲੂਸ ਨਿਕਲ ਜਾਣਾ ਯਾਰ, ਤੁਸੀਂ ਜਾਣਦੇ ਹੋ।
ਆਪ ਲੈ ਜਾਈ। ਹਰ ਬੋਲਤ ਸਭ ਪਾਪ ਲਹਿ ਜਾਈ।
ਬਾਪੂ ਜੀ, ਕੀ ਨਾਮ ਜੀ?
ਹਰਭਜਨ ਸਿੰਘ ਜੀ।
ਹਰਭਜਨ ਜੀ, ਕਦੋਂ ਤੋਂ ਇਹ ਦਾਣਾ ਪਾਉਣ ਦਾ ਜਿਹੜਾ ਵਾ ਆਇਆ ਮਨ ਚ ਖਿਆਲ?
ਇਹ 30 ਕੁ ਸਾਲ ਹੋ ਗਏ ਸਾਹਿਬ ਬਹਾਦਰ, 30 ਸਾਲਾਂ ਤੋਂ ਸ਼ੁਰੂ ਕੀਤਾ ਸੀ।
ਅੱਛਾ ਜੀ।
ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆ ਜਾਂਦਾ, ਦਾਣੇ ਪਾਉਣੇ ਸ਼ੁਰੂ ਕਰਤੇ।
ਅੱਛਾ ਜੀ।
ਅੱਜ ਤੱਕ 30-35 ਸਾਲ ਹੋ ਗਏ ਨੇ ਦਾਣੇ ਪਾਉਂਦੇ ਆ।
ਅਸੀਂ ਦੇਖਿਆ ਕਿ ਤੁਸੀਂ ਛੋਟੇ ਛੋਟੇ ਬਕਸੇ ਵੀ ਲਾਏ ਦੇ ਆ।
ਉਹ ਫਿਰ ਪਾਣੀ ਦੀ ਤਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ ਅਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ।
ਹਾਂ।
ਪਹਿਲੇ ਗਰਮੀਆਂ 'ਚ ਦੋ ਵਾਰੀ ਅਤੇ ਸਿਆਲ 'ਚ ਇੱਕ ਵਾਰੀ। ਠੰਡ ਆ, ਸ਼ਾਮ ਨੂੰ ਆਇਆ ਨਹੀਂ ਜਾਂਦਾ। 10-11 ਵਜੇ ਮੈਂ ਇੱਥੋਂ ਸਾਢੇ ਕੁ ਬਾਰਾਂ, 12:15 ਜਾਂਦਾ ਅਤੇ ਬਾਅਦ 'ਚ ਨਹੀਂ ਆਈਦਾ ਸ਼ਾਮ ਨੂੰ।
ਪਹਿਲਾਂ ਇਹਨਾਂ ਨੂੰ ਭੋਜਨ ਕਰਾਉਂਦੇ ਹੋ?
ਬਿਲਕੁਲ, ਪਹਿਲੇ ਆਪਣੀ ਚਾਹ ਪੀ ਕੇ ਫਿਰ 12 ਵਜੇ ਫੁਲਕਾ ਛਕਣਾ।
ਇਹਨਾਂ ਨੂੰ ਭੋਜਨ ਕਰਾਉਂਦੇ। ਜਦੋਂ ਕਿਤੇ ਫਿਰ ਕਦੀ ਕਿਤੇ ਬਾਹਰ ਜਾਣਾ ਪੈਂਦਾ,
ਜੇ ਕਿਤੇ ਬਾਹਰ ਚੱਲ ਜਾਈਏ ਅਤੇ ਜੇ ਟਾਈਮ ਹੈ ਤਾਂ ਸਵੇਰੇ ਪਾ ਦਿਆ, ਜੇ ਮੈਂ ਸ਼ਾਮ ਨੂੰ ਆ ਗਿਆ 2 ਵਜੇ, 3 ਵਜੇ, 4 ਵਜੇ ਫਿਰ ਪਾ ਦਈਦਾ। ਅਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈ।
ਜਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਨੂੰ ਦਾਣਾ ਪਾਉਂਦੇ ਆ, ਹੁਣ ਤੇ ਇਹ ਵੀ ਤੁਹਾਨੂੰ ਆਵਾਜ਼ਾਂ ਦਿੰਦੇ ਹੋਣੇ ਆ?
ਦਿੰਦੇ ਜੀ।
ਅੱਛਾ।
ਪਰਸੋਂ ਇੱਦਾਂ ਹੀ ਹੋਇਆ ਮੇਰੇ ਨਾਲ, ਅਤੇ ਇੱਧਰੋਂ ਮੈਂ ਤੁਰਿਆ ਜਾ ਰਿਹਾ, ਉੱਧਰੋਂ ਪਾ ਕੇ ਆਇਆ, ਡਬਲ ਹੋ ਜਾਂਦਾ ਨਾ ਸਟੇਸ਼ਨ, ਫਿਰ ਅੱਧ 'ਚ ਪਹਿਲੇ ਤਾਂ ਅੱਧ 'ਚ ਬਾਅਦ।
ਹਾਂ।
ਉਹ ਆਂਦਾ ਆ ਜਾ ਹੁਣ ਆ ਜਾ, ਕਿ ਪਿੱਛੇ ਪਿਆ ਰਹਿਣਾ, ਆ ਜਾ ਆ ਜਾ।
ਅੱਛਾ।
ਤਿੰਨ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ ਬਾਪੂ ਤੈਨੂੰ ਪਛਾਣਦੇ ਨੇ। ਮੈਂ ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ। ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤਾਂ ਕੀ ਹੁੰਦਾ, ਕਮਾਈ 'ਚੋਂ ਕੁਛ ਪੂਰਿਆ ਜਾਏ। ਤੇ ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ, ਕਿਸੇ ਨੂੰ ਨਿਰਾਸ਼ਾ ਨਹੀਂ ਜਾਣ ਦਿੱਤਾ। ਫੁਲਕਾ ਛਕਣਾ ਆ ਜਾਓ, ਜਿਹਨੂੰ ਵੀ ਆਖਣਾ, ਜੇ ਕਿਸੇ ਨੇ ਆਖਣਾ ਉਹਨੇ ਆਖਣਾ ਚੱਲ ਜਾਓ ਮਿਸਤਰੀ ਦੇ ਘਰ।
ਇਹ ਬਾਪੂ ਜੀ, ਸੁਭਾਅ 'ਚ ਨਰਮੀ ਜਾਂ ਹਲੀਮੀ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਹੀ ਸੀ?
ਇਹਨਾਂ ਦੇਖੋ, ਬਚਪਨ ਤੋਂ ਜਦੋਂ ਅਸੀਂ ਡੰਗਰ ਚਾਰਦੇ ਸੀ, ਸਾਧਾਂ ਨਾਲ ਬਹੀਦਾ ਸੀ, ਖੂਹ 'ਚੋਂ ਪਾਣੀ ਕੱਢਦੇ ਸੀ।
ਅੱਛਾ ਜੀ।
ਸਾਡਾ ਜਨਮ ਭੂਮੀ ਸਾਡੀ ਹਰਿਆਣੇ 'ਚ ਹੈ, ਲਾਡਵਾ ਸ਼ਹਿਰ, ਪਿੰਡ ਨਵਾਰਸੀ। ਜਦੋਂ ਉੱਥੋਂ ਅਸੀਂ 13-14 ਸਾਲ ਦੇ ਹੋਏ, ਜਦੋਂ ਅਸੀਂ ਕੰਮ 'ਤੇ ਸਿੱਖੇ ਹਾਂ। ਸਾਡਾ ਭਰਾ ਉਸਤਾਦ ਹੈ ਲੁਹਾਰ ਦਾ, ਲੁਹਾਰਾ, ਤਰਖਾਣਾ, ਰਾਜਾ, ਸਾਰੇ ਮੈਂ ਕੰਮ ਕਰ ਲੈਂਦਾ, ਪਰ ਹੁਣ ਨਹੀਂ ਹੁੰਦਾ, ਹੁਣ ਤਾਂ ਖਤਮ ਹੋ ਗਈ ਗੱਲ।
ਬੱਚੇ ਕਿਹੜੀ ਕਿਹੜੀ ਨੌਕਰੀ ਤੇ?
ਇੱਕ ਆਜ਼ਾਦ ਹੀ ਨੇ ਉਹ, ਕੋਈ ਨੌਕਰੀ ਨਹੀਂ। ਇੱਕ ਉੱਧਰ ਕਰਦਾ, ਉਹ ਬਾਹਰ ਹੈ, ਉਸ ਪਾਸੇ ਹੈ। ਇਹ ਇੱਥੇ ਦਾਰਾ ਸਲਾਮ 'ਚ ਮੇਰਾ ਕੁਆਟਰ ਹੈ।
ਅੱਛਾ ਜੀ।
ਇਹ ਵੀ ਰੱਬ ਨੇ ਦਿੱਤਾ, ਸਾਡਾ ਕੋਈ ਹਿੰਮਤ ਨਹੀਂ ਅਸੀਂ ਲੈ ਲਈਏ, ਸੱਚੀ ਗੱਲ।
ਬੱਚੇ ਜਾਂ ਪਰਿਵਾਰ ਆਖਦੇ ਕਿ ਸਰਦੀ ਬੜੀ ਹੈ।
ਕੁਛ ਨਹੀਂ ਆਂਦੇ, ਆਵੇ ਕੋਟ ਥੱਲਿਓਂ ਕੋਟੀ ਸਭ ਕੁਛ ਹੈ। ਉਹ ਨਹੀਂ ਇਹਨੇ ਕਦੇ ਕਿ ਤੂੰ ਠੰਡ ਹੈ ਜਾਣਾ ਨਹੀਂ, ਬਾਰਿਸ਼ ਹੋਵੇ ਕੁਛ ਹੋਵੇ, ਕਹਿੰਦੇ ਤੇਰਾ ਟਾਈਮ ਹੋ ਗਿਆ। ਮੈਂ 9:15, 9:35 'ਤੇ ਘਰੋਂ 25 'ਤੇ ਨਿਕਲਣਾ, 35 'ਤੇ ਆ ਜਾਣਾ।
ਅੱਛਾ ਜੀ।
ਅਤੇ ਦਿਲ ਕਰੇ ਘੱਟ ਤੋਂ ਘੱਟ 11 ਵਜੇ ਤੱਕ ਤਾਂ ਮੈਂ ਰਹਿੰਦਾ ਹੀ ਹਾਂ ਪੱਕਾ।
ਕੁਝ ਲੋਕਾਂ ਨੂੰ ਵੇਖਿਆ ਤੁਸੀਂ ਟੌਫੀਆਂ ਵੀ ਵੰਡਦੇ ਹੋ।
ਉਹ ਫਿਰ ਹੁਣ ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ, ਸਾਡੇ ਗੁਰੂ ਪ੍ਰਸ਼ਾਦ ਦਿੰਦੇ ਸੀ, ਪਤਾਸਾ ਦਿੰਦੇ ਸੀ, ਤੇ ਮੇਰੇ ਮਨ 'ਚ ਇਹ ਗੱਲ ਆਈ, ਜਾਂ ਸਤਿ ਸ੍ਰੀ ਅਕਾਲ ਬੁਲਾਉਂਦਾ, ਉਹ ਖਾਲੀ ਤੁਰ ਜਾਂਦਾ।
ਹੂੰ।
ਕੀ ਫਰਕ ਪੈਂਦਾ ਜੇ ਦੋ ਇੱਧਰ ਜਾਂਦਾ ਤੇ 100 ਇੱਧਰ ਵੀ ਜਾਏ, ਫਿਰ ਆਪ ਵੀ ਤਾਂ ਹੀ ਖਾਂਦੇ ਹਾਂ।
ਮੈਂ ਵੇਖਿਆ ਬੱਚੇ ਵੀ ਭੱਜ ਭੱਜ ਆਉਂਦੇ ਤੁਹਾਡੇ ਕੋਲ।
ਇਸੇ ਤਰ੍ਹਾਂ ਉਹਨੂੰ ਭੇਜਦਾ, ਆਉਂਦੇ ਉਹਦੇ ਕੋਲ ਜਿਹੜਾ ਕੋਈ ਪਿਆਰ ਕਰਦਾ। ਅੱਜ ਤੁਸੀਂ ਕਿੱਦਾਂ ਆ ਗਏ? ਕੁਛ ਵੇਖ ਕੇ, ਕੁਛ ਭਾਵਨਾ ਦਾ ਦੇਣ ਵਾਲਾ ਸਭ ਕੁਛ ਉਹ ਦਿੰਦਾ। ਠੀਕ ਨੇ ਆਪੋ ਆਪਣੇ ਥਾਂ। ਵੱਡਾ ਬੱਚਾ ਉੱਧਰ ਹੈ, ਨਾ ਕਦੇ ਮੰਗਿਆ ਨਾ ਕੁਝ ਉਹਨੂੰ ਦਿੱਤਾ। ਜਾਂਦੇ ਆਉਂਦੇ ਆਉਂਦੇ ਪੋਤਰੀਆਂ ਦੋ, ਇੱਕ ਪੋਤਰਾ। ਵੱਡੀ ਗੁੱਡੀ ਦਾ ਇੱਕ ਮੁੰਡਾ ਇੱਕ ਕੁੜੀ ਹੈ, ਉਹ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ 'ਚ ਲੱਗਾ ਹਰਿਮੰਦਰ ਸਾਹਿਬ। ਬੜੀ ਖੁਸ਼ੀ ਦੀ ਦਿਹਾੜੀ ਹੈ। ਦੋ ਬੇਟੀਆਂ ਨੇ, ਅਪ ਟੂ ਡੇਟ ਨੇ। ਇੱਕ ਡਾਇਰੈਕਟਰ ਹੈ, ਡਰਾਮੇ ਕਰਾਉਂਦੀ ਹੈ, ਉਹ 9 ਸਾਲ ਲਾਏ ਨੇ DAV ਸੈਂਟਰੀ 'ਚ। ਤੇ ਵੱਡੀ ਨੇ ਤਬਲਾ ਸੰਗੀਤ ਕੀਤਾ, ਨਰਸ ਦਾ ਕੋਰਸ ਕੀਤਾ, ਅਜੇ ਸ਼ਾਦੀ ਨਹੀਂ ਹੋਈ, ਉਮਰ ਹੋ ਗਈ।
ਅੱਛਾ, ਪੜ੍ਹੇ ਲਿਖੇ ਸਾਰੇ।
ਅਸੀਂ ਦੋਵੇਂ ਅਨਪੜ੍ਹ ਹਾਂ।
ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਸਮਾਂ ਦਿੱਤਾ।
ਸਾਡਾ ਵੀ ਬੜਾ।
ਇਹ ਬਾਪੂ ਜੀ ਨੇ ਪਿਛਲੇ 30 ਸਾਲ ਤੋਂ ਜੋ ਹੈ ਇਹਨਾਂ ਪੰਛੀਆਂ।